ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਵਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸ਼ੇਰੇ ਕੋਲ ਆਏ ਆ ਔਲਖ ਡੇਅਰੀ ਫਾਰਮ ਤੇ। ਤੇ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਦੋਸਤੋ, ਪਹਿਲਾਂ ਕਾਫੀ ਵੀਡੀਓ ਆਪਾਂ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਡੇਲੀ ਰੂਟੀਨ ਦੇ ਵਿੱਚ ਵੀਰ ਕੰਮ ਕਰਦਾ, ਹਰ ਰੋਜ਼ ਨਵੇਂ ਪਸ਼ੂ ਤੁਹਾਨੂੰ ਇਸ ਫਾਰਮ ਤੋਂ, ਇਸ ਕਿੱਲੇ ਦੇ ਉੱਪਰੋਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਤੇ ਭਾਅ ਪੜਤਾ ਜਿਹੜਾ ਦੋਸਤੋ ਬਿਲਕੁਲ ਜਾਇਜ਼ ਵਾਜਬ ਰੇਟ ਹੁੰਦਾ। ਤੇ ਸ਼ਬਾਜਪੁਰ ਅੱਡਾ ਲੱਗਦਾ, ਜਦੋਂ ਆਪਾਂ ਤਰਨਤਾਰਨ ਸਾਹਿਬ ਤੋਂ ਦੋਸਤੋ ਦਿਆਲਪੁਰੇ ਨੂੰ ਆਉਣੇ ਆ, ਭਿੱਖੀਵਿੰਡ ਵਾਲੀ ਸੜਕ ਆਉਣੇ ਆ, ਤੇ ਮਾਨੋ ਚਾਲ ਤੋਂ ਅੱਗੇ ਸ਼ਬਾਜਪੁਰ, ਸ਼ਬਾਜਪੁਰ ਤੋਂ ਇੱਕ ਸੁਰ ਸਿੰਘ ਨੂੰ ਸੜਕ ਜਾਂਦੀ ਆ, ਕਮਾਲਪੁਰ ਵਾਂ ਪਿੰਡ ਵੀ ਇਸੇ ਸੜਕ ਦੇ ਉੱਪਰ ਆ। ਤੇ ਵੀਰ ਸ਼ੇਰੇ ਉਹਨਾਂ ਦਾ ਘਰ ਵੀ ਬਿਲਕੁਲ ਇਸੇ ਸੜਕ ਦੇ ਉੱਪਰ ਹੀ ਆ ਜਾਂਦਾ। ਅੱਜ ਤਰੀਕ 17 ਅਗਸਤ, ਤੁਸੀਂ ਨੋਟ ਕਰ ਲਓ। ਸਮਾਂ ਦੋਸਤੋ ਸ਼ਾਮ ਦੇ ਕੋਈ 4, 4:30 ਵਜੇ ਦਾ ਸਮਾਂ ਹੈ। ਵਹਿੜਾਂ ਦੀ ਗੱਲ ਕਰੀਏ ਤਾਂ ਟੋਟਲ 4 ਨਗ ਤੁਹਾਨੂੰ ਵਹਿੜਾਂ ਦਿਖਾਉਣੀਆਂ, ਇੱਕ ਮੱਝ ਦਿਖਾਵਾਂਗੇ। ਪਸ਼ੂ ਆਲਮੋਸਟ ਸਾਰੇ ਸੂਏ ਸੁਬਾਏ ਆ ਇੱਕ ਵਹਿੜ ਨੂੰ ਛੱਡ ਕੇ। ਇੱਕ ਵਹਿੜ ਗੱਭਣ ਤਿਆਰੀ ਵਾਲੀ ਤੁਹਾਨੂੰ ਦਿਖਾਵਾਂਗੇ। ਪਸ਼ੂ ਬਾਕੀ ਚਾਰੇ ਬਿਲਕੁਲ ਸੱਜਰ ਤਾਜੇ ਸੂਏ ਸੁਬਾਏ ਆ। ਤੇ ਬਾਕੀ ਮੇਰੀ ਹਰ ਵਾਰ ਅਪੀਲ ਰਿਕੁਐਸਟ ਹੁੰਦੀ ਹੈ ਸਾਰੇ ਫਾਰਮਰ ਵੀਰਾਂ ਨੂੰ, ਜਿਹੜਾ ਕੋਈ ਵੀਰ ਖਰੀਦਦਾਰ ਆ ਰਿਹਾ ਗੱਭਣ ਪਸ਼ੂ ਟਿੱਪ ਕੇ ਤੇ ਸੂਏ ਸੁਬਾਏ ਨਗ ਨੂੰ ਦੋ ਟਾਈਮ ਚੋ ਕੇ ਤਸੱਲੀ ਆਪਣੀ ਜ਼ਰੂਰ ਕਰ ਲਿਓ, ਠੀਕ ਹੈ ਜੀ। ਆਓ ਕਰਦੇ ਹਾਂ ਗੱਲਬਾਤ ਵੀਰ ਸ਼ੇਰੇ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ? ਠੀਕ ਠਾਕ ਸਾਹਿਬ?
ਬਹੁਤ ਵਧੀਆ ਵੀਰ ਸ਼ੇਰੇ, ਠੀਕ ਠਾਕ ਜੀ?
ਹਾਂ ਵਧੀਆ ਹੀ, ਕਿਰਪਾ ਤੁਹਾਡੀ।
ਠੀਕ ਆ। ਅੱਛਾ ਵੀਰ ਸ਼ੇਰੇ, ਜਿੱਦਾਂ ਆਪਾਂ ਜ਼ਿਕਰ ਕੀਤਾ ਵੀਰੇ, ਪਸ਼ੂ ਅੱਜ ਆਪਣੇ ਕੋਲ ਟੋਟਲ 5 ਕੁ ਨਗ ਨੇ।
ਹਾਂਜੀ, ਪੰਜ ਨਗ ਹੈ ਜੀ।
ਵੈਸੇ ਸੂਏ ਸੁਬਾਏ ਆ ਪਸ਼ੂ, ਇੱਕ ਵਹਿੜ ਹੀ ਆਪਣੇ ਕੋਲ ਗੱਭਣਾ।
ਹਾਂਜੀ, ਤਾਜੇ ਤਾਜੇ ਸੂਏ ਜੀ, ਆ ਤੇ ਅੱਜ ਹੀ ਸੂਈ ਆ ਵੈੜ।
ਓਕੇ,
ਤੇ ਆ ਵੀ ਮਲਕੇ ਨੂੰ 4 ਕੁ ਦਿਨ ਹੋ ਗਏ ਸੂਈ ਨੂੰ, ਉਹ ਵੀ ਤਾਜੀ ਆ।
ਹਾਂਜੀ,
ਪਰਲੀ ਵੈੜ ਗੱਭਣ ਆ, ਇੱਕ ਮੈਂ ਬਿਲਕੁਲ ਤਾਜੀ ਸੂਈ ਆਪਣੇ ਕੋਲੇ।
ਠੀਕ ਹੈ ਜੀ, ਠੀਕ ਹੈ ਜੀ। ਤਾਂ ਦੋਸਤੋ ਇੱਕ ਮੱਝ ਵੀ ਜਿਹੜੀ ਤਾਜ਼ੀ ਸੱਜਰ ਸੂਈ ਆ, ਤੇ ਬਾਕੀ ਇੱਕ ਵਹਿੜ ਗੱਭਣ ਆ ਜਿਹੜੀ ਆਪਾਂ ਤੁਹਾਨੂੰ ਸੈਕਿੰਡ ਲਾਸਟ ਦੇ ਵਿੱਚ ਦਿਖਾਵਾਂਗੇ, ਠੀਕ ਹੈ ਜੀ।
ਇਹ ਬਿਲਕੁਲ ਤਾਜੀ ਸੂਈ ਹੈ।
ਆਹ ਦੇਖੋ, ਠੀਕ ਹੈ ਜੀ। ਚੰਗੀ ਹੈ ਮੱਝ, ਚੰਗਾ ਦੁੱਧ ਦੁੱਧ?
ਦੁੱਧ ਸੰਧੂ ਸਾਹਿਬ 6-7 ਕਿਲੋ ਬੋਲਾ ਹੀ ਹੈ, ਇੱਕ ਪਰਸੋਂ ਦੀ ਸੂਈ ਸਾਰੀ। ਹਾਂ, ਬਿਲਕੁਲ ਤਾਜੀ ਹੋਵੇ।
ਪਰਸੋਂ ਦੀ ਸੂਈ ਆ।
ਵੇਖੋ ਬੱਚਾ।
ਠੀਕ ਹੈ ਜੀ। ਸੋ ਪਰਸੋਂ ਦੀ ਸੂਈ ਥੱਲੇ ਦੋਸਤੋ ਜੇ 6-7 ਕਿਲੋ ਬੌਲਾ ਹੀ ਆ। ਤੇ ਬਾਕੀ ਜਦੋਂ ਆਪਾਂ ਇਸ ਮੱਝ ਦੀ ਡਿਟੇਲ ਤੇ ਆਏ ਤੁਹਾਨੂੰ ਪੂਰਾ ਵੇਰਵਾ ਮਿਲ ਜੂਗਾ। ਤੇ ਸ਼ੁਰੂਆਤ ਜਿਹੜੀ ਆ ਦੋਸਤੋ ਪਹਿਲਾਂ ਆਪਾਂ ਇਸ ਵਹਿੜ ਤੋਂ ਕਰ ਲੈਂਦੇ ਹਾਂ, ਜਿਹੜੀ ਵੀਰ ਦੱਸ ਰਿਹਾ ਵੀ ਅੱਜ ਹੀ ਸੂਈ ਆ। ਅੱਛਾ ਵੀਰ ਸ਼ੇਰੇ, ਆ ਜਿਹੜੀ ਵਹਿੜ ਆਪਣੇ ਕੋਲ ਗਾਂ ਵੀਰ, ਕਿੰਨਵਾਂ ਸੂਆ ਆ?
ਸੰਧੂ ਸਾਹਿਬ ਤੀਜਾ ਸੂਆ ਹੋਊਗਾ।
ਤੀਜਾ ਸੂਆ, ਅੱਜ ਹੀ ਮਾਰਨਿੰਗ ਸੂਈ ਆ।
ਅੱਜ ਹੀ ਸੂਈ ਆ ਜੀ, ਸੂਈ ਆ, ਸੂ ਕੇ ਤੈ ਤੂਜੀ ਮਾਰੀ ਆ ਗਾਂ ਨੇ।
ਵੱਛਾ ਮੇਲ ਕਾਫ ਮਗਰ।
ਹਾਂਜੀ, ਵੇਖੋ ਥਣ ਥੁਣ ਵੇਖੋ ਵੈੜ ਦਾ।
ਲਓ ਜੀ,
ਵੈੜ ਹੀ ਆਖਦੇ ਨਹੀਂ ਆਪਾਂ, ਚਲੋ ਆਉਂਦੀ ਤੇ ਭਾਵੇਂ ਹੁਣ ਗਾਵਾਂ ਚ ਆ।
ਸੋ ਤੀਜਾ,
ਤੀਜਾ ਸੂਆ ਆਪਣੇ ਭਲੇਖ ਉਹ ਮੂੰਹ ਚੜੀ ਹੁੰਦੀ ਗੱਲ ਆ।
ਚਲੋ ਕੋਈ ਗੱਲ ਨਹੀਂ ਜੀ, ਉਹ ਜ਼ਿਆਦਾਤਰ ਮੂੰਹ ਤੇ ਚੜਿਆ, ਠੀਕ ਆ ਜੀ। ਸੋ ਗਾਵਾਂ ਦੇ ਵਿੱਚ ਦੋਸਤੋ ਮੰਨ ਲਿਓ ਤੀਜਾ ਸੂਆ, ਅੱਜ ਮਾਰਨਿੰਗ ਸੂਈ ਆ, ਮਗਰ ਵੱਛਾ ਮੇਲ ਕਾਫ, ਆਪਣੇ ਘਰੇ ਸੂਈ ਆ। ਤੇ ਵੀਰ ਸ਼ੇਰੇ ਜੇਰ ਜੂਰ ਪ੍ਰੋਪਰ ਪੈ ਗਈ?
ਹਾਂਜੀ ਹਾਂਜੀ, ਵਧੀਆ ਜੇਰ ਦੀ ਗਰੰਟੀ ਆ ਜੀ।
ਠੀਕ ਹੈ ਜੀ,
ਜਿਹੜੀ ਆਪਣੇ ਘਰੇ ਸੂਈ ਆ ਸੰਧੂ ਸਾਹਿਬ ਉਹਦੀ ਤੇ ਗਰੰਟੀ ਦਵਾਂਗੇ, ਜਿਹੜੀ ਆਪਾਂ ਮਗਰੋਂ ਸੂਈ ਲੈਣ ਦੀ ਉਹਦੀ ਗਰੰਟੀ ਆਪਾਂ ਕੀ ਦੇ ਸਕਦੇ। ਇਹਦੀ ਪੂਰੀ ਫੁੱਲ ਗਰੰਟੀ ਹੈ।
ਠੀਕ ਹੈ ਜੀ। ਲਓ ਵੀ ਭਰਾਵੋ, ਬਾਕੀ ਥਣ ਥੁਣ ਵੇਖੋ, ਕਰਮ ਵਾਲੀ ਨੂੰ ਦੋਹਰਾ ਥਣ ਲੱਗਾ ਤੇ ਮੱਝਾਂ ਦਾ ਥਣ ਲੱਗਾ, ਜਿੱਦਾਂ ਆਪਾਂ ਇੱਕ ਮੱਝਾਂ ਨੂੰ ਨਾਰਮਲ ਥਣ ਦੇਖਦੇ ਹਾਂ, ਵੇਖੋ, ਠੀਕ ਹੈ ਜੀ।
ਮੱਝਾਂ ਵਾਲਾ ਥਾਣੀ ਆ, ਵੇਖੋ ਇੱਧਰ ਦੇਖੋ।
ਤੇ ਬਾਕੀ ਥੋੜੀ ਬਹੁਤੀ ਇੱਕ ਡੰਗ ਦੀ ਕੋਈ ਚਵਾਈ ਕਰ ਲਈ ਸੀ ਪਹਿਲਾਂ?
ਹਾਂਜੀ, ਇੱਕ ਚਵਾਈ ਹੋ ਗਈ ਆ ਇਸ ਸਵੇਰੇ।
ਚੰਗੀ ਨਿਕਲੀ, ਸਾਫ ਸੁਥਰੀ।
ਹਾਂਜੀ, 4 ਕਿਲੋ ਚੋਈ ਆਪਾਂ, ਮੈਂ ਤੁਹਾਨੂੰ ਆਖ ਦਈਏ ਵੀ।
ਆਹ ਵੇਖ ਲਓ, ਬੱਚਾ ਬਿਲਕੁਲ ਤਾਜ਼ੀ ਆ ਇਹ ਤੇ ਬੱਚਾ ਮੈਂ ਉੱਠਦਾ ਵੀ ਨਹੀਂ ਹੋਣਾ ਤੇ।
ਲਓ ਜੀ, ਆਹ ਦੇਖੋ ਬੱਚਾ, ਆਹ ਮੇਲ ਕਾਫ ਆ ਜੀ, ਠੀਕ ਹੈ ਜੀ। ਸੋ ਬੱਚਾ ਮਗਰ ਆ ਤੇ ਬੱਚਾ ਦੋਸਤੋ ਬਿਲਕੁਲ ਡੱਬਾ ਬੱਚਾ। ਇਧਰ ਉਲਟ ਬਹਿਣੀ ਵਾਲੀ ਸਾਈਡ ਤੋਂ ਤੁਸੀਂ ਆਹ ਥਣ ਦੇ ਵਾ ਆਹ ਕਰਿਓ ਚੈੱਕ, ਠੀਕ ਹੈ ਜੀ। ਅਗਲੇ ਪਿਛਲੇ ਥਣਾਂ ਦਾ ਦੋਸਤੋ ਅਗਲੇ ਨਾਲ ਪਿਛਲੇ ਨਾਲ ਪਿਛਲਾ ਬਰਾਬਰ ਆ ਸਾਈਜ਼ ਵਿੱਚ। ਆਹ ਦੇਖੋ,
ਜਾਂਦੇ ਤੇ ਧਾਰਾਂ ਮਾਰਦੀ ਆ ਕਿ ਬਾਅਦ ਚ ਮਾਰ ਲਈਏ?
ਹਾਂ ਕੋਈ ਗੱਲ ਨਹੀਂ ਜੀ, ਵੈਸੇ ਮਾਰਨੀਆਂ ਦੋ ਦੋ ਮਰਾਉਣੀਆਂ ਤੇ ਭਰਾ ਦਿਓ, ਕੋਈ ਗੱਲ ਨਹੀਂ ਵੀਰ।
ਨਹੀਂ, ਮੈਂ ਜੇ ਬੱਚਾ ਛੱਡ ਕੇ ਮਾਰਨੀਆਂ ਤੇ ਫਿਰ ਇਤਨਾ ਕਿਸੇ ਡੰਗਰ ਪਸਮਿਆ ਨਹੀਂ ਨਾ ਹੁੰਦਾ।
ਹਾਂ
ਇਧਰ ਦੇਖੋ, ਦੇਖੋ ਸੰਧੂ ਸਾਹਿਬ,
ਹਾਂਜੀ, ਲਓ ਜੀ, ਆਹ ਅਗਲੇ ਥਣਾਂ ਦੀ ਚਵਾਈ ਵੇਖੋ ਜੀ, ਠੀਕ ਹੈ। ਸੋ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦੋਸਤੋ ਚੈੱਕ ਕਰਾ ਦਿੰਦੇ ਆ। ਪੀਲੇ ਰੰਗ ਦਾ ਬੌਲਾ, ਕਿਉਂਕਿ ਅੱਜ ਮਾਰਨਿੰਗ ਸੂਈ ਹੈ ਤੇ ਦੂਜੇ ਡੰਗ ਦੀ ਜਿਹੜੀ ਚਵਾਈ ਸ਼ਾਮ ਨੂੰ ਹੋਊਗੀ।
ਆਹ ਵੇਖੋ ਬਹੁਤ ਹੀ ਹੈ
ਸੋ ਬੌਲਾ, ਠੀਕ ਹੈ ਜੀ, ਬਸ ਠੀਕ ਹੈ ਵੀਰ,
ਸੰਧੂ ਸਾਹਿਬ, ਚੋਣ ਚਾਣ ਬਹੁਤ ਚੰਗੀ ਆ, ਦੁੱਧ 17-18 ਕਿਲੋ ਐ ਵਧੀਆ ਖੁੱਲਾ ਭਰੀ ਜਾਊਗੀ।
ਠੀਕ ਹੈ ਜੀ।
ਚਲੋ ਆਪਾਂ ਉਹ ਗੱਲ ਤੇ ਆਂਦੇ ਨਹੀਂ ਵੀ ਭਰਤ 20 ਵੀ ਸਕਦੀ ਜਿੱਡਾ ਥਣ ਚੱਡਾ ਵਾ।
ਹਾਂ ਵੀ ਜੋ ਜਾਇਜ਼ ਹੈ ਜਾਂ ਵੀ ਚਲੋ ਇੰਨਾ ਕੁ ਚਵਾ ਦੂਗੀ।
ਆ ਜਾਇਜ਼ 16-17 ਕਿਲੋ ਚੁਆਈ ਜਾਊਗੀ ਸੰਧੂ ਸਾਹਿਬ।
ਅੱਛਾ ਵੀਰ ਸ਼ੇਰੇ, ਆਪਾਂ ਦੇ ਕਿੰਨੇ ਦੀ ਦੇਣੀ ਆ?
ਇਹ ਸੰਧੂ ਸਾਹਿਬ ਜੇ ਉਸ ਤਰ੍ਹਾਂ ਦਾ ਮੁੱਲ ਆਪਾਂ ਭਾਵੇਂ ਵੱਲੋਂ ਵੱਧ ਕਰੀਏ ਤੇ ਅੱਜ ਆਪਾਂ ਗਾਂ ਦੇ ਦਾਂਗੇ 47,000 ਦੀ।
ਹਾਂਜੀ, 47,000 ਦੀ।
ਹਾਂਜੀ,
ਵੀ ਮੁੱਲ ਆਪਾਂ ਉਹੀ ਮੰਗਣਾ ਜਿਹੜਾ ਆਪਾਂ ਲੈ ਲੈਣਾ, ਵੀ ਉਹਨਾਂ ਕੀ ਆਪਾਂ।
ਬਸ ਉਹ ਕੋਈ 50 ਨਹੀਂ, ਕੋਈ 55 ਨਹੀਂ, 47,000 ਦੀ ਹਾਂ ਨਾ ਕਰ ਦਾਂਗੇ।
ਹਾਂਜੀ
ਬਾਕੀ ਸੂਸਾ ਚ ਲੱਗੀ ਆ, ਪੂਰੀ ਵੱਡੀ ਗਾਂ ਵਾ, ਕੋਈ ਛੋਟੀ ਨਹੀਂ ਗੀ।
ਠੀਕ ਹੈ ਜੀ। ਸੋ ਕੱਦ ਕੁੱਦ ਜਿਹੜਾ ਦੋਸਤੋ ਇੱਕ ਵਾਰੀ ਸੂਸਾ ਚ ਆਈ ਆ।
ਸੂਆ ਬਿਲਕੁਲ ਗਰੰਟੀ ਨਾਲ ਤੀਜਾ ਹੀ ਆ। ਘਰ ਵਾਲੇ ਤਾਂ ਦੂਜਾ ਆਂਦੇ, ਚਲੋ ਆਪਾਂ ਤੀਜਾ ਕਰਕੇ ਵੀ ਦੇ ਦਿੰਦੇ ਆ ਵੀ ਚਲੋ ਕਈ ਵਾਰ ਘਰ ਵਾਲਾ ਕਰ ਵੀ ਜਾਂਦਾ ਕਦੇ ਸੂਏ ਦਾ।
ਹਾਂਜੀ ਹਾਂਜੀ, ਇੱਕ ਵਾਰੀ ਸੂਸਾ ਚ ਪਸ਼ੂ ਆਇਆ। ਬਾਕੀ ਨਾਰਮਲੀ ਸਾਰੇ ਵੀਰਾਂ ਨੂੰ ਪਤਾ ਕਿ ਸੂਸਾ ਚ ਪਸ਼ੂ ਆਇਆ ਤਹਿ ਜੀ ਲਾ ਜਾਂਦਾ।
ਹਾਂ ਤੈ ਮਾਰੀ ਆ। ਬਾਕੀ ਆ ਵੇਖੋ, ਬੱਚਾ ਵੀ ਨਹੀਂ ਉੱਠਦਾ ਤੇ
ਆਹ ਦੇਖੋ, ਠੀਕ ਹੈ, ਆਹ ਵੇਖੋ ਬਿਲਕੁਲ ਗਿੱਲਾ ਨਾੜੂਆ ਨਾਲ ਆ ਬੱਚੇ ਦੇ। ਠੀਕ ਹੈ ਵੀਰ ਸ਼ੇਰੇ, ਓਕੇ ਰਿਪੋਰਟ। ਇੱਧਰ ਆਪਣੇ ਕੋਲ ਜਿਹੜੀ ਸੈਕਿੰਡ ਨੰਬਰ ਤੇ ਇੱਧਰ ਵੈੜ ਆ ਗਈ ਹੈ ਵੀਰ।
ਇਹ ਬਾਅਦ ਚ ਨਾ ਕਰ ਲਈਏ ਮੁੜ ਕੇ, ਪਹਿਲਾਂ ਉਧਰ ਹੋ ਜਾਈਏ।
ਹਾਂਜੀ ਹਾਂਜੀ, ਇੱਧਰੋਂ ਦਿਖਾ ਦਿਓ, ਠੀਕ ਹੈ ਜੀ। ਸੋ ਦੋਸਤੋ ਇੱਕ ਤੀਜੇ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਇਹ ਵੈੜ ਦਿਖਾ ਦਿੰਦੇ ਆ, ਇਹ ਵੀ ਤਾਜ਼ੀ ਸੱਜਰੀ ਹੈ।
ਇਹ ਵੀ ਤਾਜੀ ਸੂਈ ਆ ਜੀ। ਹਾਂਜੀ ਸੱਜਰ ਸੂਈ, ਇਹਨੂੰ ਸੂਈ ਨੂੰ ਹੋ ਗਿਆ ਜੀ ਅੱਜ ਚੌਥਾ ਦਿਨ ਸੰਧੂ ਸਾਹਿਬ।
ਕਿੰਨੇ ਕੁ ਦਿਨਾਂ ਦੇ ਵਿੱਚ? ਉਹ ਦੋਸਤੋ 4 ਦਿਨਾਂ ਦੀ ਸੂਈ ਆ। ਤੇ ਸੂਆ ਫਿਰ ਦੂਜਾ ਕਿ ਤੀਜਾ ਦੱਸਿਆ?
ਇਹਦਾ ਹੀ ਦੂਜਾ
ਦੂਜਾ ਸੂਆ। ਮਗਰ ਬੱਚਾ ਦੇ ਬੱਚੀ?
ਨਹੀਂ, ਇਹਦੇ ਮਗਰ ਵੱਛਾ ਜੀ,
ਉਹ ਜੀ ਮਗਰ ਇਹਦੇ ਵੀ ਬੱਚਾ। ਤੇ ਬੌਲਾ ਵੀ ਨਹੀਂ ਤਾਂ ਥੱਲੇ ਕਿੰਨਾ ਕੁ ਹਾਜ਼ਰ ਹੋਣਾ?
ਮਗਰ ਤਿੰਨਾਂ ਦੇ ਵੱਛੇ। ਇਹਦੇ ਸੰਧੂ ਸਾਹਿਬ ਹੋਊਗਾ ਜੀ 16-17 ਕਿਲੋ ਹੋਊਗਾ ਵਧੀਆ,
16-17 ਕਿਲੋ। ਲਓ ਦੋਸਤੋ 16।
16 ਕਿਲੋ ਕੰਡੇ ਦੀ ਮਿੰਤੀ ਵਾਲਾ ਹੋਊਗਾ ਨਾ।
ਠੀਕ ਹੈ ਜੀ,
ਆ ਬੱਚੇ ਨੇ ਮੂੰਹ ਜਿਹਾ ਮਾਰਤਾ ਮੈਨੂੰ ਜ਼ਿਆਦਾ ਤਾਂ ਸਮਾਨ ਚ ਲੱਗ ਗਈ ਹੈ। ਆਪਾਂ ਬੱਚੇ ਗਾੜੀ ਬੰਨ੍ਹਤੇ ਨਾ,
ਠੀਕ ਹੈ ਜੀ, ਠੀਕ ਹੈ ਆ ਬਿਲਕੁਲ। ਤਾਂ ਦੋਸਤੋ 16 17 16 ਕਿਲੋ ਜਿਹੜਾ ਇਸ ਵਕਤ ਬੌਲਾ ਅੱਜ ਤੀਜੇ ਚੌਥੇ ਦਿਨ ਦੀ ਸੂਈ ਦੇ ਥੱਲੇ। ਤੇ ਰੰਗ ਪ੍ਰਿੰਟ ਤੁਸੀਂ ਵੇਖੋ ਡੱਬੀ ਇਹ ਵੈੜ ਥਣ ਥੁਣ ਵੇਖੋ, ਗੁੱਲ ਗੱਲ ਪੂਰਾ ਕਾਇਮ।
ਥਣ ਵੀ ਪੂਰਾ ਐ ਮੁੱਠੀ ਵਾਲਾ,
ਆਹ ਦੇਖੋ ਜੀ,
ਐ ਮਈਆਂ ਵਾਲਾ ਗੁੱਲ ਪੂਰਾ ਫੁੱਲ।
ਬੱਚੇ ਨੇ ਮੂੰਹ ਮਾਰਤਾ ਕਰਕੇ ਪਸੰਦ ਹਨਾ।
ਆਹ ਦੇਖੋ ਜੀ, ਠੀਕ ਆ ਜੀ, ਆਹ ਬੱਚਾ ਮੇਲ ਕਾਫ, ਬੱਚਾ ਮਗਰ ਇਹਦੇ, ਠੀਕ ਆ ਜੀ।
ਆਹ ਬੱਚਾ ਦੇਖੋ।
ਅੱਛਾ ਵੀਰ ਸ਼ੇਰੇ, ਬਾਕੀ ਚਲੋ ਚਵਾਈ ਚਵੂਈ ਦੀ ਤੁਸੀਂ ਦੱਸ ਹੀ ਦਿੱਤਾ ਵੀ ਬਿਲਕੁਲ ਆਪਣੀਆਂ ਪੂਰੀਆਂ ਤਸੱਲੀਆਂ।
ਹਾਂ, ਚਵਾਈ ਦੇ ਥਣ ਵੇਖੋ ਕਿੱਡਾ ਚੰਗਾ ਲੱਗਾ ਗਾਂ ਨੂੰ।
ਹਾਂ
ਚੋਣ ਚਾਣ ਬਹੁਤ ਚੰਗੀ, ਬੰਗਾ ਭਾਵੇਂ ਪਾ ਲਈਏ ਤੇ ਭਾਵੇਂ ਨਾ ਪਾਈਏ।
ਠੀਕ ਆ,
ਹਾਂ, ਦੋਵਾਂ ਦੋਵੇਂ ਤਰ੍ਹਾਂ ਚਵਾ ਲੈਂਦੀ।
ਠੀਕ ਆ। ਇਹ ਤਾਂ ਵੀਰ ਸ਼ੇਰੇ ਮੁੱਲ ਕੀ ਰਹੂਗਾ, ਕਿੱਥੋਂ ਤੱਕ ਦੇ ਦਈਏ?
ਸੰਧੂ ਸਾਹਿਬ, ਜੇ ਤਾਂ ਸਿਆਲ ਹੁੰਦਾ ਤੇ ਇਹ ਭਾਵੇਂ ਵੱਛੀ ਆਪਾਂ 75,000 ਦੀ ਵੇਚ ਲਈਏ, ਅੱਜ ਵੱਛੀ ਆਪਾਂ ਦੇ ਦਈਏ 60,000
ਹਾਂਜੀ ਹਾਂਜੀ, 60,000 ਦੀ।
ਤੇ ਮੂੰਹ ਅਜੇ ਛਿੱਗੀ ਜੇ।
ਠੀਕ ਆ ਜੀ। ਤਾਂ ਦੋਸਤੋ 60,000 ਦੀ ਅੱਜ ਤੁਹਾਨੂੰ ਇਹ ਵੈੜ ਮਿਲ ਜੂਗੀ। ਸੋ ਬਾਕੀ ਹਵਾਨੇ ਲੇਵੇ ਦੀ ਬੜੀ ਸਾਫ ਸੁਥਰੀ ਹੈ, ਠੀਕ ਆ ਜੀ। ਸੋ ਬੱਚਾ ਥੋੜਾ ਜਿਹਾ ਅੱਗੇ ਬੰਨਣ ਦਾ ਕਾਰਨ ਵੀ ਆ ਵੀ ਬੱਚਾ ਅੱਗੇ ਬੰਨਿਆ, ਉਹਦੇ ਕਰਕੇ ਜਿਹੜਾ ਪਸਮਾਜ ਪਸ਼ੂ ਆ ਗਿਆ, ਠੀਕ ਆ ਜੀ। ਬਾਕੀ ਮੇਰਾ ਵੀਰ ਆਪਣੀ ਇੱਕ ਇੱਕ ਨਹੀਂ ਦੋ ਨਹੀਂ, ਆਪਾਂ ਹਮੇਸ਼ਾ ਕਹਿੰਦੇ ਵੀ ਦੋ ਦੋ ਤਿੰਨ ਤਿੰਨ ਟਾਈਮ ਆਪਣੀ ਵੀ ਤਸੱਲੀ ਕਰੋ ਆਪਣੀ ਆਣ ਕੇ, ਠੀਕ ਆ ਜੀ, ਠੀਕ ਆ ਜੀ।
ਜਿੰਨੇ ਟਾਈਮ ਅਗਲੇ ਦੀ ਜੀ ਕਰਦਾ ਉਹਨੇ ਟਾਈਮ ਅਗਲਾ ਤਸੱਲੀ ਕਰਕੇ ਖੜੇ। ਆਪਾਂ ਵੀ ਇਸ ਗੱਲ 'ਚ ਖੁਸ਼ ਹਾਂ ਜੀ।
ਉਹਦੇ ਵਿੱਚ ਕੀ ਹੁੰਦਾ ਵੀ ਆਪਦੀ ਤੁਸੀਂ ਜ਼ਿੰਮੇਵਾਰੀ ਤੇ ਪਸ਼ੂ ਜਿਹੜਾ ਲੈ ਜਾਂਦੇ ਜੇ ਤਸੱਲੀ ਕਰਕੇ। ਆਹ ਵੇਖੋ ਜੀ, ਠੀਕ ਆ ਜੀ। ਸੋ ਚੋਣ ਚਾਣ ਇੱਕ ਨੰਬਰ ਆ, ਹਵਾਨੇ ਚੱਡੇ ਦੀ ਸਾਫ ਸੁਥਰੀ, ਹਜੇ ਬੌਲੇ ਤੇ ਆ, ਜਿਵੇਂ ਜਿਵੇਂ ਚਵਾਈਆਂ ਚ ਆਈ ਤਾਂ ਦੁੱਧੋਂ ਦੋਸਤੋ ਉਵੇਂ ਪਸ਼ੂ ਚੜਦਾ ਜਾਊਗਾ। ਤੇ ਇਹ ਜਿਹੜੀ ਵੈੜ ਤੁਹਾਨੂੰ ਮਿਲ ਜੂਗੀ 60,000 ਦੇ ਵਿੱਚ, ਬਾਕੀ ਛੋੜ ਛੱਪਾ ਮੌਕੇ ਤੇ ਹੋ ਜਾਊਗਾ।
ਕੋਈ ਨਹੀਂ, ਮਾਨਤਾਨ ਕਰ ਦਾਂਗੇ ਜੀ।
ਇਧਰੋਂ ਵੀਰ ਸ਼ੇਰੇ ਆਪਣੇ ਕੋਲ ਜਿਹੜੀ ਆ ਗਈ ਹੈ ਵੈੜ, ਇਹ ਗੱਭਣ ਤਿਆਰ ਆ, ਲੈਂਦੀ ਹੈ ਜਾਂ 8-7 ਕੁ ਦਿਨ ਲੱਗਦੀ, ਕੱਢ ਜੂ 8-7 ਕੁ ਦਿਨ।
ਇਹ ਗੱਭਣ ਵੱਛੀ ਸੰਧੂ ਸਾਹਿਬ। ਹਾਂਜੀ, ਇਹ ਦੂਜਾ ਸੂਆ ਸੂਗੀ ਜੀ ਗੱਭਣ। ਹਾਂਜੀ, ਹਾਂ, ਦਿਨ ਨਹੀਂ ਲੈ ਜਾਣੀ ਹੈ ਜੀ, ਦਿਨ ਕੱਢੂਗੀ ਤੇ ਵੱਛੀ ਬਣੂਗੀ। ਵੱਛੀ ਹੈ ਵੇਖੋ ਕਿੰਨੀ ਫੈਸ਼ਨ ਡਿਜ਼ਾਈਨ ਵਾਲੀ,
ਲਓ ਵੀ ਦੋਸਤੋ ਚੈੱਕ ਕਰੋ, ਛੋਟੀ ਫੇਸ ਕੁਆਲਿਟੀ ਆ, ਛੋਟੀ ਬੂਥੀ, ਛੋਟਾ ਕੰਨ ਤੇ ਪਿੰਡੇ ਦੀ ਨਿੱਗਰ, ਠੀਕ ਆ ਜੀ।
ਜਰਸੀ ਦੇ ਅੰਗ ਰੱਖਦੀ ਆ ਜੀ।
ਜਰਸੀ ਪੱਖ, ਜਰਸੀ ਅੰਗ ਜਿਹੜਾ ਦੋਸਤੋ, ਜਰਸੀ ਪੱਖ ਇਸ ਵੈੜ ਦੇ ਵਿੱਚ ਵੀ ਤੁਹਾਨੂੰ ਮਿਲੂਗਾ। ਬਾਕੀ ਸੋਹਣੀ ਅਡਰ ਕੁਆਲਿਟੀ ਆ, ਲੇਵੇ ਦੀ ਢਿੱਲ ਢੁੱਲ ਵੈਸੇ ਦਰਸਾ ਰਹੀ ਆ ਵੀ ਹਜੇ ਸਮਾਂ ਚੰਗਾ ਚੋਖਾ ਕੱਢ ਜੂ ਕਰਮਾਂ ਵਾਲੀ, ਵੀ 8-7 ਦਿਨਾਂ ਦੇ ਵਿੱਚ ਸੋਹਣੀ ਤਿਆਰੀ ਕਰੂਗੀ।
ਬਾਕੀ ਵੇਖੋ ਵੀ ਹੈ ਠੰਡੀ ਹੈ, ਭਾਵੇਂ ਇਸ ਤਰ੍ਹਾਂ ਥੱਲੇ ਬੈਠੇ ਰਹੋ,
ਆਹ ਲਓ ਜੀ।
ਠੰਡੀ ਸੀਲ ਆ, ਕੋਈ ਉਹੋ ਜਿਹੀ ਛੜਾਕਲ ਨਹੀਂ, ਕੋਈ ਭਜਾਕਲ ਨਹੀਂ ਗੀ, ਸੀਲ ਸਾਊ ਆ।
ਤਾਂ ਦੋਸਤੋ ਸੂਆ ਦੂਜਾ ਸੂਣਾ ਇਸ ਵੈੜ ਨੇ, ਠੀਕ ਆ ਜੀ।
ਗਰੰਟੀ ਨਾਲ ਦੂਜਾ ਹੋਊਗਾ ਜੀ।
ਸੋ ਗਰੰਟਰ ਜਿਹੜਾ ਵੀਰਾਂ ਦਾ ਵੀ ਸੂਆ ਦੂਜਾ ਸੂਣਾ। ਬਾਕੀ ਚਿਹਰੇ ਮੋਹਰੇ ਤੋਂ ਪਸ਼ੂ ਦੇ ਜਿਹੜਾ ਦੋਸਤੋ ਫੇਸ ਤੋਂ ਪਤਾ ਲੱਗ ਹੀ ਜਾਂਦਾ ਵੀ ਪਸ਼ੂ ਸੂਏ ਕਿੰਨੇ ਆ। ਦੂਜੇ ਸੂਏ ਦੇ ਵਿੱਚ ਇਹ ਵੈੜ ਸੂਗੀ ਹੁਣ, ਤੇ ਤਿਆਰੀ ਵਾਲੀ ਤੁਸੀਂ ਸਮਝੋ, ਵੈਸੇ ਹਫ਼ਤੇ ਖੰਡ ਦਾ ਸਮਾਂ ਆਇਆ ਹੀ ਹੁੰਦਾ।
ਢਿੱਲਾਂ ਹੈਗੀਆਂ ਜੀ, ਢਿੱਲਾਂ ਢੁੱਲਾਂ ਬੜੀਆਂ।
ਆਹ ਲਓ,
ਖਾਣੂ ਫਿਰ ਵੇਖੋ ਕਿਹੜਾ ਕਿਹੜਾ ਚੰਗਾ ਲੱਗਾ ਵੱਛੀ।
ਆਹ ਵੇਖੋ ਜੀ, ਬਿਲਕੁਲ ਮੋਟੀ ਧਾਰ।
ਦਿਨ ਤੇ ਜਿੰਨੇ ਮੰਨ ਲਓ ਜੇ ਦਿਨ 15 ਵੀ ਵੱਛੀ ਕੱਢ ਜਾਂਦੀ, ਸਗੋਂ ਚੰਗਾ ਵੱਛੀ ਰੁੱਤ ਚ ਆ ਜਾਂਦੀ ਹੈ,
ਹਾਂ ਹਾਂ
ਗਾੜੀ ਰਕਮ ਦੀ ਬਾਨੀ।
ਬਿਲਕੁਲ ਜੀ ਬਿਲਕੁਲ। ਉਹ ਦੋਸਤੋ ਚਾਹੇ ਕਿਸੇ ਵੀਰ ਨੇ ਘਰੇ ਰੱਖਣ ਵਾਸਤੇ, ਚਾਹੇ ਕੋਈ ਵੀਰ ਵਪਾਰੀ ਵੀਰ, ਚਾਹੇ ਕੋਈ ਸੇਲ ਪਰਚੇਜ ਕਰਨ ਵਾਸਤੇ ਪਰਪਸ ਵਾਸਤੇ ਵੀ ਤੁਸੀਂ ਖਰੀਦਦੇ ਹੋ, ਤੇ ਵਾਧੇ ਦੀ ਵੈੜ ਆ, ਕਿਉਂਕਿ ਅੱਗੇ ਕੋਈ 10-8 ਦਿਨਾਂ ਦੇ ਵਿੱਚ ਥੋੜਾ ਹੋਰ ਸਮੇਂ ਦਾ ਮੌਸਮ ਦਾ ਫਰਕ ਪੈ ਜਾਣਾ, ਠੀਕ ਆ। ਹਾਂ ਲਓ ਜੀ।
ਚੰਗੀ ਆ ਬੈੜ ਵੀਰ ਸ਼ੇਰੇ, ਸਾਫ ਸੁਥਰੀ ਆ।
ਬਹੁਤ ਚੰਗੀ ਸੰਧੂ ਸਾਹਿਬ, ਬਹੁਤ ਸਾਫ ਸੁਥਰੀ ਹੈ ਜੀ,
ਥੱਲੇ ਲੇਵੇ ਦੀ ਬਾਡੀ ਬੂਡੀ ਦੀ ਬੜੀ ਨਿੱਗਰ।
ਐ ਪੂਰੀ ਨਾ ਬਹੁਤ ਵੱਡਾ ਖੜੱਪਲ ਨਾ ਛੋਟੀ, ਵਿਚਲੇ ਮੇਲ ਦੀ ਪੂਰੀ ਵਧੀਆ ਵੱਛੀ ਆ, ਗੋਲ ਗੋਲ
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਵੈਸੇ ਹੈ ਕ੍ਰੋਸ ਚ ਆ, ਪਰ ਜਿਵੇਂ ਇੱਕ ਪੰਜਾਬ ਵਾਲੀ ਜਰਸੀ ਹੁੰਦੀ ਆ, ਓਡੇ ਕੱਦ ਕਾਠ 'ਚ ਜਾਂਦੀ ਵੱਡਿਆਂ 'ਚ।
ਆ, ਜਰਸੀ ਕ੍ਰਾਸ ਰੱਖਦੀ।
ਹਾਂ, ਲਓ ਵੀ, ਸੋ ਸੀਲੀਆਂ ਸੂਲੀਆਂ ਤੁਸੀਂ ਚੈੱਕ ਕਰੋ ਮੇਰਾ ਵੀਰ, ਜਿਹਨੇ ਘਰੇ ਰੱਖਣੀ ਹੈ ਤੇ ਜ਼ਰੂਰ ਤੁਸੀਂ ਅੱਜ ਕੋਈ 5-7 7 ਕੁ ਦਿਨਾਂ ਦਾ ਫਰਕ ਜ਼ਰੂਰ ਆ, ਪਰ ਅੱਜ ਤੁਹਾਨੂੰ ਜਿਹੜੀ ਬਿਲਕੁਲ ਜਾਇਜ਼ ਵੀ ਮਿਲ ਜੂਗੀ।
ਹਾਂਜੀ, ਧਿਆਨ ਜੀ।
ਨਾਲੇ ਪਸ਼ੂ ਐਨੀਮਲ ਵੀ ਜਿਹੜਾ ਦੋਸਤੋ ਬਿਲਕੁਲ ਸਾਫ ਸੁਥਰਾ ਹੈ, ਘਰੇ ਸਾਂਭਣ ਵਾਲੇ ਵੀਰਾਂ ਲਈ ਜਿਹੜੀ ਆ ਬਹੁਤ ਖੂਬਸੂਰਤ ਚੀਜ਼ ਆ। ਲੈ ਵੀ ਵੀਰ ਸ਼ੇਰੇ, ਦੇਵਾਂਗੇ ਕਿੰਨੇ ਦੀ ਆਪਾਂ ਅੱਜ ਗੱਭਣ ਤਿਆਰ?
ਸੰਧੂ ਸਾਹਿਬ ਅੱਜ ਵੱਛੀ ਕੱਚੀ, ਅੱਜ ਵੱਛੀ ਦੇ ਦਈਏ ਆਪਾਂ 50,000 ਦੀ।
ਹਾਂ
ਜੇ ਵੱਛੀ ਤਿਆਰ ਹੋ ਜਾਂਦੀ ਦੂਜੀ ਵੀਡੀਓ ਨੂੰ ਆਪਣੇ ਤੋਂ ਨਹੀਂ ਵਿਕਦੀ, ਇਹ ਵੱਛੀ ਦਾ ਮੁੱਲ ਕਰਾਂਗੇ ਫਿਰ ਦੁਬਾਰਾ ਆਪਾਂ 50 ਰੁਪਇਆ 2000 ਛੱਡ ਦਾਂਗੇ ਅਗਲੇ ਦਾ ਮਾਨ ਤਾਂ
ਹਾਂ ਹਾਂ, ਅੱਜ 48 ਦੀ।
48 ਲੈਣ ਦੇਣ ਵਾਲੇ ਮੁੱਲ ਆ। ਵੇਖ ਲਓ ਵੱਛੀ ਕਿੱਡੀ ਚੰਗੀ, ਇਹ ਨਹੀਂ ਵੀ ਗੱਲ ਕੋਈ ਆਪਾਂ ਵੀ ਉਦਾਂ ਹੀ ਮਿਲ ਕੇ ਕਹੀ ਜਾਂਦੇ ਆ ਵੀ ਕੋਈ ਭੈਣ ਭਰਾ ਆਖੇ ਯਾਰ ਪੂਰੇ ਕੱਦ ਕਾਠ ਵਾਲੀ ਆ, ਅੱਜ ਇੰਨੇ ਦੀ ਆ।
ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਅੱਜ 48,000 ਦੀ ਮਿਲਦੀ ਪਈ ਆ ਤੁਹਾਨੂੰ, 48,000 ਦੀ ਅੱਜ ਮਿਲ ਜੂਗੀ। ਤੇ ਬਾਕੀ ਸੂਣ ਸਾਣ ਤੋਂ ਬਾਅਦ ਜੇਕਰ ਗੱਲ ਕਰੀਏ ਉਹ ਵੱਖਰੀ ਗੱਲਬਾਤ ਹੋਊਗੀ ਕੁਝ।
ਬਣੀ ਤਣੀ ਦਾ ਮੁੱਲ ਫੇਰ ਦੁਬਾਰਾ ਵੱਖਰਾ ਹੋਊ।
ਉਹ ਮੇਰਾ ਵੀਰ ਕੋਈ ਅੱਗੇ ਵੇਚਣ ਵਾਲਾ ਵੀ ਲੈ ਕੇ ਜਾਂਦਾ ਤੇ ਜਲ ਪਾਣੀ ਤੁਹਾਨੂੰ ਦਊਗੀ ਅੱਗੇ ਕਰਮ ਵਾਲੀ।
ਇੱਧਰ ਜਿਹੜਾ ਮਰਜ਼ੀ ਵੇਚਣ ਵਾਲਾ ਬੰਦਾ ਵੀ ਲੈ ਲੈ ਵੱਛੀ।
ਕੱਦ ਕੁੱਦ ਸੋਹਣਾ, ਕੋਈ ਛੋਟੀ ਨਹੀਂ। ਆਹ ਲਓ, ਸੋ ਸੀਲੀਆਂ ਸੂਲੀਆਂ ਤੁਸੀਂ ਚੈੱਕ ਕਰੋ, ਜਿਹੜੀਆਂ ਗੱਲਾਂ ਚੀਜ਼ਾਂ ਵੇਖਣ ਵਾਲੀਆਂ ਨੇ। ਸੋ ਚੰਗੀ ਆ, ਰੰਗ ਪ੍ਰਿੰਟ ਫੈਸ਼ਨ ਡਿਜ਼ਾਈਨ ਚੰਗਾ ਬੈਠਦਾ। ਬਾਕੀ ਆ ਵੇਖੋ ਫੇਸ ਕੁਆਲਿਟੀ ਇੱਕ ਵਾਰੀ ਫਿਰ।
ਸੰਧੂ ਸਾਹਿਬ ਮੈਂ ਹਰ ਵਾਰੀ ਇੱਕ ਬੇਨਤੀ ਕਰਦਾ, ਦੇਖੋ ਹੁਣ ਆਪਾਂ ਵੀਡੀਓ 'ਚ ਸਾਰਾ ਕੁਝ ਦੱਸੀ ਜਾਂਦੇ ਹਨਾ, ਕੱਲੀ ਕੱਲੀ ਗੱਲ ਆਪਾਂ ਮੈਂਸ਼ਨ ਕਰਦੇ ਹਾਂ।
ਹਾਂਜੀ ਆ ਹਾਂਜੀ ਹਾਂਜੀ,
ਬਹੁਤੇ ਭੈਣ ਭਰਾ ਵਿਚਾਰੇ ਫੇਰ ਆਖਣੇ ਨਹੀਂ ਇੱਕ ਵਾਰੀ ਫੇਰ ਵੀਡੀਓ ਪਾਓ।
ਅੱਛਾ ਜੀ,
ਮੰਨ ਲਓ ਕਿਸੇ ਵੇਲੇ ਘਰ ਹੋਈਦਾ, ਕਿਸੇ ਵੇਲੇ ਨਹੀਂ ਹੋਈਦਾ, ਤੇ ਫੇਰ ਆ ਵੀਡੀਓ ਦਾ ਮਤਲਬ ਮਜ਼ਾ ਜਿਹਾ ਨਹੀਂ ਆਉਂਦਾ।
ਆ ਬਿਲਕੁਲ ਬਿਲਕੁਲ
ਜਾਂ ਤੇ ਇੱਥੇ ਮੰਨ ਲਓ ਪੂਰੀ ਵੀਡੀਓ ਵੇਖੋ, ਐ ਪੂਰੀ ਫੁੱਲ ਤਸੱਲੀ ਕਰਕੇ ਫੇਰ ਸਾਨੂੰ ਫੋਨ ਲਾਓ।
ਬਿਲਕੁਲ ਜੀ ਬਿਲਕੁਲ।
ਵੀਡੀਓ ਸਾਰੀ ਵੇਖੋ,
ਲਓ ਦੋਸਤੋ, ਪਹਿਲਾਂ ਹੀ ਹਰ ਇੱਕ ਐਂਗਲ ਪੱਖ ਤੋਂ ਆਪਾਂ ਚੀਜ਼ ਦਿਖਾ ਦੇਣੀ ਹੁੰਦੀ ਆ, ਤੇ
ਐ ਸਾਰੀ ਚੀਜ਼ ਵੇਖ ਕੇ ਤਸੱਲੀ ਕਰਕੇ ਫੇਰ ਫੋਨ ਲਾਓ, ਕਾਹਲੀ ਨਾ ਕਰੋ।
ਕਾਹਲੀ ਨਾ ਕਰੋ ਪਸ਼ੂ
ਜੋ ਸਾਨੂੰ ਵੇਚਣ ਵਾਲਿਆਂ ਨੂੰ ਕੋਈ ਕਾਹਲੀ ਨਹੀਂ ਤੇ ਲੈਣ ਵਾਲੇ ਕਾਹਤੋਂ ਕਾਹਲੀ ਕਰਦੇ?
ਹਾਂ
ਤੁਸੀਂ ਵੀ ਐ ਫੁੱਲ ਤਸੱਲੀ ਆਪਣੀ ਰੀਝ ਨਾਲ ਕਰਕੇ ਫੇਰ ਫੋਨ ਲਾਓ।
ਕਰਕੇ। ਲੈ ਵੀਰ ਸ਼ੇਰੇ, ਕਿੰਨੇ ਦੀ ਕਿਹਾ? 48 ਦੀ।
48 ਦੀ ਅੱਜ
48 ਦੀ ਜੈਸ ਨੂੰ ਆ ਦੋਸਤੋ। ਬਾਕੀ ਪਸੰਦ ਆਊਗੀ, ਨਿੱਗਰ ਵੈੜ ਆ, ਠੀਕ ਆ ਜੀ।
ਚੱਪ ਤੋਂ ਪਰੇ ਹੋ, ਡਰਦੀ ਆ, ਪਰੇ ਜਾ।
ਸੋ ਪਸੰਦ ਆਊਗੀ, ਕੋਈ ਵੀਰ ਛੱਡ ਕੇ ਨਹੀਂ ਜਾਂਦਾ ਹੈਗਾ, ਪੂਰੀ ਮਜ਼ਬੂਤ ਪੱਥਰ ਵਰਗੀ। ਆ ਲਓ, ਠੀਕ ਆ ਵੀਰ ਸ਼ੇਰੇ। ਅੱਗੇ ਆਪਣੇ ਕੋਲ ਜਿਹੜੀ ਇਹ ਆ ਗਈ ਮੱਝ,
ਹਾਂਜੀ, ਇਹ ਦੂਜਾ ਸੂਆ ਸੂਈ ਆ ਜੀ ਝੋਟੀ, ਦੂਜਾ ਗਰੰਟੀ ਨਾਲ ਦੂਜਾ ਜੀ।
ਇਹ ਕਿੰਨਵਾਂ, ਦੂਜਾ ਕਿ ਤੀਜਾ? ਦੂਜਾ ਸੂਆ।
ਹਾਂਜੀ, ਬਿਲਕੁਲ ਤਾਜ਼ੀ ਜੇ, ਗਿੱਲਾ ਨਾੜੂ ਜਿਹਾ ਵੇਖ ਲਓ ਬੱਚੇ ਦਾ।
ਲਓ ਦੋਸਤੋ, ਦੂਜਾ ਸੂਆ। ਹਾਂ ਠੀਕ ਹੈ, ਕੱਟਾ ਮਗਰ ਆ ਗਿਆ।
ਹਾਂਜੀ, ਮਗਰ ਕਟਾ।
ਠੀਕ ਆ ਜੀ। ਬਾਕੀ ਆ ਫੇਸਬੁੱਕ ਕੁਆਲਿਟੀ ਐਵੇਂ ਦੀ ਆ ਵੀ ਜਿਵੇਂ ਢਾਲ ਤਲਵਾਰਾ ਦੋਸਤੋ ਪਸ਼ੂ ਆਪਾਂ ਦੇਖਦੇ ਆ।
ਹਾਂ, ਮੀਨੀ ਢਾਲੀ ਆ ਥੋੜੀ ਜੀ।
ਮੀਨੀ ਢਾਲੀ ਆ, ਇੱਕ ਸਿੰਘ ਜਿਹੜਾ ਬਿਲਕੁਲ ਕੰਨ ਦੇ ਫਰੰਟ ਤੋਂ ਅਗਾਂਹ ਨੂੰ ਆ, ਇੱਕ ਥੋੜਾ ਜਿਹਾ ਚਕਮਾ ਜਿਹੜਾ ਦੋਸਤੋ ਬਿਲਕੁਲ ਕੰਨ ਦੇ ਨਾਲ ਆ ਬੈਕ ਸਾਈਡ ਨੂੰ। ਤੇ ਦੂਜਾ ਸੂਆ ਸੂਈ ਅੱਜ, ਤੀਜਾ ਕਿ ਚੌਥਾ ਦਿਨ ਕਿੰਨਵਾਂ?
ਅੱਜ ਤੀਜਾ ਕਿ ਦੇਣਾ ਜੀ?
ਬੌਲੇ 'ਚ ਹੀ ਹੈ।
ਹਾਂਜੀ, ਬੋਲੇ ਚ ਬੋਲੇ ਚ ਤਾਂ ਹੀ ਤਾਂ ਨਵਾਈ ਨਵੂਈ ਨਹੀਂ, ਉਤਰਾ ਹੀ ਆਪਾਂ ਪਾਤੀ ਵੀਡੀਓ।
ਲਓ ਦੋਸਤੋ, ਬੌਲੇ 'ਚ ਹੀ ਆ। ਹਾਂ, ਸੋ ਬੌਲੇ 'ਚ ਇਹ ਦੋਸਤੋ ਝੋਟੀ ਆ ਇਸ ਵਕਤ, ਤੇ ਸਮਾਂ ਤੁਹਾਨੂੰ ਨੋਟ ਕਰਾ ਹੀ ਦਿੱਤਾ, ਦੂਜਾ ਤੀਜਾ ਕੁ ਦਿਨ ਇੱਥੇਗਾ। ਬੌਲਾ ਵੀ ਸ਼ੇਰੇ ਕਿੰਨਾ ਕੁ ਦੱਸਿਆ?
7 ਕਿਲੋ ਹੁਸਨ ਸਾਹਿਬ ਇੰਨਾ ਕਿ ਦੇਣਾ ਦੂਜੇ ਤੀਜੇ ਦਿਨ ਦੀ ਸੂਈ ਨੇ, ਹੋਰ ਕਿੰਨਾ ਕੁ ਦੇ ਦੂ।
7 ਕਿਲੋ ਬੌਲਾ ਆ। ਬਿਲਕੁਲ ਜੀ। ਆ ਦੋਸਤੋ 7 ਕਿਲੋ ਬੌਲਾ ਇਸ ਝੋਟੀ ਦੇ ਥੱਲੇ ਇਸ ਵਕਤ ਹਾਜ਼ਰ ਆ। ਕੋਈ ਵੀਰ ਬੌਲੇ ਤੇ ਜੇਕਰ ਆਪਾਂ ਕਿਹਾ ਤੇ ਬੌਲੇ ਤੇ ਆਪਣੀ ਤੁਸੀਂ ਚਵਾਈ ਕਰਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਅੱਛਾ ਵੀਰ ਸ਼ੇਰੇ ਵਿਚਲਾ ਸਰੂ ਚੱਲਦਾ ਵਿਚਲਾ?
ਚੱਲਦਾ ਹੀ ਆਉਂਦਾ, ਡੋਕਾ ਮੜਕਾ ਆਉਂਦਾ ਕਿਤੇ ਇੱਕ ਦੋ ਧਾਰਾਂ ਆਉਂਦੀਆਂ, ਆਪਾਂ ਐਵੇਂ ਕਹਿ ਦਈਏ।
ਅੱਛਾ ਅੱਛਾ, ਠੀਕ ਹੈ ਜੀ। ਵੀ ਜ਼ਿਆਦਾ ਨਹੀਂ ਵਿੱਚ?
ਉਹ ਜੇ ਛੇੜੋਗੇ ਤਾਂ ਫਿਰ ਤੇ ਆ ਜਾਊਗਾ, ਜੇ ਨਾ ਛੇੜਾਂਗੇ ਤੇ ਨਹੀਂ ਵੀ ਆਉਂਦਾ।
ਠੀਕ ਆ,
ਜੇ ਆਪਾਂ ਕੱਢਾਂਗੇ ਫਿਰ ਇੱਕ ਦੋ ਧਾਰਾਂ ਤੋਂ ਆ ਹੀ ਜਾਣੀਆਂ ਹਨਾ।
ਠੀਕ ਆ, ਠੀਕ ਆ।
ਪਸਮਾਨ ਜਿਹਾ ਲਾਤਾ ਵਾ ਬੱਚਿਆਂ ਨੇ, ਡੰਗਰ ਸਗੋਂ ਥੱਲੋਂ ਘੱਟ ਦੀਦੇ ਆ।
ਹਾਂ ਹਾਂ ਹਾਂ, ਲਓ ਜੀ, ਆਹ ਕਰੋ ਚੈੱਕ, ਠੀਕ ਹੈ। ਸੋ ਆਹ ਥਣ ਲੇਵਾ ਦੋਸਤੋ 6 ਕਿਲੋ ਇਸ ਵਕਤ ਬੌਲਾ ਇਹਦੇ ਥੱਲੇ ਹਾਜ਼ਰ ਹੈ। ਸੋ ਝੋਟੀ ਦੂਜਾ ਸੂਆ ਸੂਈ ਆ, ਤੇ ਚੋਣ ਚਾਣ ਦੀ ਵੀਰੇ ਮੈਨੂੰ ਲੱਗਦਾ ਵੀ ਇਹ ਵੀ ਪੂਰੀ।
ਵੇਖੋ ਜੀ, ਥਣ ਹੀ ਬਹੁਤ ਚੰਗਾ ਲੱਗਾ, ਥਣ ਕਿੱਡਾ ਐ ਨੋਕ ਵਾਲਾ ਥਣ ਲੱਗਾ ਝੋਟੀ ਨੂੰ।
ਹਾਂ ਠੀਕ ਹੈ ਜੀ। ਸੋ ਚੋਣ ਚਾਣ ਦੀ ਦੋਸਤੋ ਇਹ ਵੀ ਚੰਗੀ ਹੈ।
ਆਪਾਂ ਬੋਲਾ ਉਹ ਦੱਸਦੇ ਆ ਜਿਹੜਾ ਹੈਗਾ ਵਾ, ਉਹ ਜੇ ਵਪਾਰੀਆਂ ਵਾਲਾ ਆਪਾਂ ਵੱਧ ਵੱਧ ਦੱਸੀਏ ਫਿਰ ਆਪਾਂ 10 ਕਿਲੋ ਦੱਸੀ ਜਾਈਏ ਭਾਵੇਂ।
ਹਾਂ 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 ਹਾਂ,
ਆਪਾਂ ਤਾਂ ਦੱਸਦੇ ਹਾਂ 6-7 ਕਿਲੋ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਦੁੱਧ ਤੇ ਇੰਨਾ ਹੀ ਅਜੇ ਬੋਲਾ ਦੇਣਾ ਦੂਜੇ ਤੀਜੇ ਦਿਨ ਦੀ ਸੂਈ ਨੇ।
ਆ ਬਿਲਕੁਲ ਜੀ, ਬਿਲਕੁਲ
ਬਾਕੀ ਦੁੱਧ 10-11 ਕਿਲੋ ਦਿੰਦੀ ਆ ਝੋਟੀ, ਪਹਿਲਾਂ ਨੇ 10 ਕਿਲੋ ਭਰਿਆ ਵਾ ਦੁੱਧ ਵਾਲੀ ਆ।
ਸਹੀ ਹੈ ਜੀ, ਸਹੀ ਹੈ। ਹਾਂ
ਜਿਹੜਾ ਇਹ ਸਿੰਘ ਆ ਢਾਲਾ ਢੂਲਾ ਜਿਹਾ, ਇਹੋ ਜਿਹੀਆਂ ਦੁੱਧ ਬਥੇਰਾ ਦਿੰਦੀਆਂ ਝੋਟੀਆਂ।
ਸਹੀ ਹੈ, ਸਹੀ ਹੈ। ਉਹ ਦੋਸਤੋ ਕਈ ਵਾਰ ਇਹੋ ਜਿਹੇ ਪਸ਼ੂ ਵੈਸੇ ਵੀ ਬਹੁਤ ਖਾਸ ਹੁੰਦੇ ਆ, ਠੀਕ ਹੈ ਜੀ। ਦੁੱਧ ਵਾਲੇ ਆਪਣੇ ਸਪੈਸ਼ਲ, ਤੇ ਜ਼ਿਆਦਾ ਨਹੀਂ ਆਪਾਂ ਕਵਾਂਗੇ, 10 ਕਿਲੋ ਵੀ ਕਰਮ ਵਾਲੀ ਚਵਾਈ ਗਈ ਤਾਂ ਦੁੱਧ ਬਹੁਤ ਹੁੰਦਾ, 10 ਕਿਲੋ ਦੁੱਧ ਥੋੜਾ ਨਹੀਂ ਹੁੰਦਾ। ਤੇ ਇਸ ਵਕਤ ਜਿਹੜਾ ਬੌਲਾ ਉਹਨਾਂ ਹੀ ਦੱਸਿਆ ਗਿਆ ਜਿੰਨਾ ਕਿ ਇਹਦੇ ਥੱਲੇ ਹਾਜ਼ਰ ਆ, 6 ਕਿਲੋ ਬੌਲਾ ਇਸ ਵਕਤ ਤੀਜੇ ਦਿਨ ਦੀ ਸੂਈ ਥੱਲੇ, ਠੀਕ ਹੈ ਜੀ। ਤੇ ਚੱਡਾ ਚੁੱਡਾ ਬੜਾ ਸੋਹਣਾ ਕਰਮ ਵਾਲੀ ਦਾ, ਠੀਕ ਹੈ, ਸਾਫ ਸੁਥਰਾ ਜਿੰਨਾ ਵੀ ਹੈ।
ਸਾਫ
ਤੇ ਅੱਛਾ ਵੀਰ ਸ਼ੇਰੇ, ਇਹ ਦੇਵਾਂਗੇ ਕਿੰਨੇ ਦੀ ਆਪਾਂ?
ਸੰਧੂ ਸਾਹਿਬ, ਆਪਾਂ ਮੈਂ ਦੇ ਵੀ ਮੁੱਲ ਆਪਾਂ ਕੋਈ ਲੱਖ ਨਹੀਂ ਕਰਨਾ, 80 ਨਹੀਂ ਕਰਨਾ, ਆਪਾਂ 72,000 ਦੀ ਝੋਟੀ ਦੇ ਦਈਏ, 72,000।
ਹਾਂ, 72,000 ਦੀ, ਠੀਕ ਹੈ ਜੀ।
ਬਾਕੀ ਤੁਸੀਂ ਵੇਖ ਲਓ ਵੀ ਜੇ ਤੇ ਇੰਨੇ ਦਾ ਮਾਲ ਹੈਗਾ, ਤੁਸੀਂ ਵੀ ਰੋਜ਼ ਆਪਾਂ ਇਹੋ ਕੰਮ ਹੀ ਕਰਦੇ ਸਾਰੇ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ 72,000 ਦੀ ਦੋਸਤੋ ਇਹ ਤੁਹਾਨੂੰ ਜਿਹੜੀ ਝੋਟੀ ਮਿਲ ਜੂਗੀ। ਤੇ ਬਾਕੀ ਕਿਸੇ ਭੈਣ ਭਰਾ ਸੱਜਣ ਦਾ ਮਾਣ ਤਾਣ ਰੱਖਿਆ ਜਾਂਦਾ, ਕੋਈ ਵੀਰ ਵੀ ਸੌਦਾ ਕਰਦਾ ਤੇ ਛੋੜ ਛੱਪੇ ਨਹੀਂ ਹੈਗਾ ਕਿ ਕੋਈ ਫਿਕਸ ਆ, ਬਾਕੀ ਵਿੱਚੋਂ ਜੋ ਵੀ ਗੁੰਜਾਇਸ਼ ਆ, ਜੋ ਵੀ ਮਾਣ ਤਾਣ ਬਣਦਾ ਸਰਦਾ ਉਹ ਮੌਕੇ ਤੇ ਜ਼ਰੂਰ ਹੋ ਜਾਊਗਾ, ਠੀਕ ਆ ਜੀ।
ਹਾਂਜੀ,
ਸੋ 72,000 ਇਹਦੀ ਲੈਣ ਦੇਣ ਦੀ ਗੱਲਬਾਤ ਵੀਰ ਨੇ ਕੀਤੀ ਆ। ਸੋ ਪਸੰਦ ਆਊਗੀ ਮੱਝ, ਝੋਟੀ ਆ, ਦੂਜਾ ਸੂਆ ਕੋਈ ਮੰਨ ਕੇ ਤੁਸੀਂ ਸੌਦਾ ਕਰ ਲਿਓ, ਮਗਰ ਕੱਟਾ, ਠੀਕ ਹੈ ਜੀ।
ਇੱਕ ਉਹ ਦੂਜੀ ਆਪਾਂ ਵਿਖਾ ਦਈਏ ਜਿਹੜੀ ਫਿਰ ਬੱਚਾ ਚੁੰਗ ਗਿਆ।
ਹਾਂਜੀ, ਇੱਕ ਵੈੜ ਦੋਸਤੋ ਸੈਕਿੰਡ ਨੰਬਰ ਤੇ ਸੀ, ਉਹ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਹੈ ਜੀ।
ਵਹਿੜਾ ਵੱਡੀ ਸੰਧੂ ਸਾਹਿਬ,
ਆਹ ਦੇਖੋ ਜੀ,
ਵਿਖਾਓ ਬਹੁਤ ਵੇਲੇ ਦੀ ਸਾਰੀ ਕੋਈ ਨਹੀਂ।
ਅੱਛਾ, ਇਹਦਾ ਟਾਈਮ ਕਿੰਨਾ ਕੁ, ਕਿੰਨੇ ਕੁ ਦਿਨਾਂ ਦੀ ਸੂਈ ਹੈ?
ਇਹ ਵੀ ਸੰਧੂ ਸਾਹਿਬ ਕੋਈ ਹਫ਼ਤੇ ਕੁ ਧਿਆਨ ਪਾਉਣ ਦੀ ਸੂਈ ਆ।
ਅੱਛਾ ਜੀ, ਮਗਰ ਬੱਚਾ ਇਹਦੇ ਵੀ?
ਆਏ ਤੇ ਮਗਰ ਬੱਚਾ।
ਲਓ ਜੀ, ਇਹਦੇ ਮਗਰ ਵੀ ਬੱਚਾ ਹੈ। ਕੋਈ ਹਫਤੇ ਦੇ ਹੇੜਗੇੜ ਦਾ ਦੋਸਤੋ ਸਮਾਂ ਹੋਇਆ ਇਹਨੂੰ ਸੂਈ ਨੂੰ।
ਇਹ ਦੱਸ ਦੋ ਵੀਰਾਂ ਨੂੰ ਵੀ ਇਹ ਚੁੰਗ ਗਿਆ ਹੁਣੇ ਬੱਚਾ।
ਅੱਛਾ, ਠੀਕ ਆ।
ਦੁੱਧ ਭਾਜੀ ਇਹਦੇ ਕੋਲ 16 ਕਿਲੋ ਹੋਊਗਾ ਇਹਦੇ ਕੋਲ।
ਅੱਛਾ, ਹਫਤੇ ਦੀ ਸੂਈ ਥੱਲੇ ਵੈਸੇ ਦੁੱਧ ਆਪਾਂ ਕਿੰਨਾ ਚਵਾ ਦਾਂਗੇ?
ਭਾਜੀ 16 ਕਿਲੋ ਦੁੱਧ ਆਪਣੇ ਘਰ ਕੋ 2 ਟਾਈਮ 3 ਟਾਈਮ ਜਿੰਨੇ ਟਾਈਮ ਮਰਜ਼ੀ ਚੋਈ ਜਾਵੇ।
16 ਕਿਲੋ।
16 ਲੀਟਰ ਇਹਦੇ ਕੋਲ ਦੁੱਧ ਗਿਣ ਲਓ, ਬੌਲਾ ਗਿਣ ਲਓ, ਸੂਈ ਨੂੰ ਅੱਜ 8-9 ਦਿਨਾਂ ਦੇ ਲਾਗੇ ਹੋਊਗਾ।
ਹਾਂ, ਕੱਦ ਕੁੱਦ ਵੱਡਾ ਪੂਰਾ।
ਪੂਰੇ ਵੱਡੇ ਕੱਦ ਕਰਦੀ, ਥੱਲੋਂ ਵੀ ਐ ਪੂਰੀ ਪੂਰੀ ਫੁੱਲ ਬੰਦੀ ਆ,
ਲਓ ਦੋਸਤੋ, ਮਗਰ ਦੇ ਵੱਛਾ ਸੀਗਾ, ਠੀਕ ਆ ਜੀ। ਆਉਣ ਤੋਂ ਕੁਝ ਕੁ ਸਮਾਂ ਪਹਿਲਾਂ ਬੱਚੇ ਬਿਲਕੁਲ ਲਾਗੇ ਬੰਨੇ ਸੀਗੇ ਤੇ ਦੁੱਧ ਪੂਰੇ ਦਾ ਪੂਰਾ ਹੀ ਤੁਸੀਂ ਸਮਝੋ ਵੀ ਮਗਰਲੇ ਥਣ ਵੇਖੋ ਪੂਰੇ ਨੁੱਚੜ ਗਏ ਆ। ਮਗਰਲੇ ਥਣੋਂ ਪੂਰਾ ਦੁੱਧ ਜਿਹੜਾ ਬੱਚਾ ਪੀ ਗਿਆ, ਠੀਕ ਆ। ਤੇ ਇਹ ਨਹੀਂ ਹੈਗੀ ਕੋਈ ਗੱਲ ਮੇਰਾ ਵੀਰ ਇੱਥੇ ਆਵੇ ਤੇ ਦੋਸਤੋ, ਹਾਂ, ਉਹ ਬਲੈਡਰ ਜਿਹੜਾ ਦੋਸਤੋ ਤਿਆਰ ਕਰ ਲੈਂਦੀ ਹੈ ਜਦੋਂ ਸ਼ਾਮ ਨੂੰ ਚਵਾਈ ਦਾ ਸਮਾਂ ਆਉਂਦਾ।
ਐ ਪੂਰੀ ਬੰਦੀ ਆ, ਘੜੇ ਵਰਗਾ ਚੱਡਾ ਦੱਸਾਂ ਸਾਹਿਬ। ਉਹ ਨਹੀਂ ਆਪਾਂ ਕੋਈ ਗੱਲ ਵੀ ਕਿਸੇ ਨੂੰ ਕੋਈ ਧੋਖੇ ਧੜੀ ਨਾ ਦੇਵਾਂਗੇ। 16 ਕਿਲੋ ਦੁੱਧ ਆਪਾਂ ਚਵਾ ਕੇ ਦੇਵਾਂਗੇ ਤਸੱਲੀ ਨਾਲ। ਐ ਥਣ ਵੀ ਮਗਰਲੇ ਅਗਲਿਆਂ ਦੇ ਮਗਲਿਆਂ ਦੇ ਬਰਾਬਰ ਆ।
ਹਾਂ, ਠੀਕ ਹੈ ਜੀ।
ਹੁਣ ਤਾਂ ਚੁੰਗੇ ਕਰਕੇ ਤਾਂ ਐਂ ਜ਼ਿਆਦਾ ਇਸ ਤਰ੍ਹਾਂ ਮਗਰਲੇ ਛੋਟੇ ਹੁੰਦੇ ਆ।
ਆ ਛੋਟੇ ਹੁੰਦੇ ਆ ਬਿਲਕੁਲ। ਸੋ ਆਹ ਮਗਰ ਬੱਚਾ, ਠੀਕ ਹੈ ਜੀ।
ਆਹ ਬੱਚਾ ਜਿਹੜਾ
ਆਹ ਬੱਚਾ ਨੜੂਆ ਹਜੇ ਬਿਲਕੁਲ ਬੱਚੇ ਦੇ ਨਾਲ ਤੁਹਾਨੂੰ ਦਿਖਾਈ ਦਊਗਾ ਥੋੜਾ ਜਿਹਾ, ਠੀਕ ਹੈ ਜੀ।
ਬਿਲਕੁਲ ਪੂਰਾ ਬੱਚਾ।
ਇਹ ਵਹਿੜਾ ਭਰਾਵੋ 16 ਕਿਲੋ ਦੁੱਧ ਹੈ ਇਸ ਵਕਤ ਇਹਦੇ ਥੱਲੇ ਜਿਹੜਾ ਹਾਜ਼ਰ ਆ। ਕੋਈ ਮੇਰਾ ਭਰਾ ਟਾਈਮ ਤੋਂ ਟਾਈਮ ਬੰਨ ਕੇ ਆਪਣੀ ਤਸੱਲੀ ਕਰ ਲੇ, ਠੀਕ ਹੈ ਜੀ।
ਅਗਲਿਆਂ 'ਚ ਬੜਾ ਮਾੜਾ ਦੁੱਧ ਹੈਗਾ ਤੇ ਮਗਰਲੇ 'ਚ
ਸੋ ਕਈ ਵਾਰ ਵੀਰਾਂ ਦੇ ਮਨ ਦੇ ਵਿੱਚ ਡਾਊਟ ਹੁੰਦਾ ਵੀ ਸ਼ਾਇਦ ਕੋਈ ਵਪਾਰ ਕਰਦੇ ਆ ਵੀਰ, ਕੋਈ ਨਜਾਇਜ਼ ਗੱਲ ਕਹਿੰਦੇ ਆ ਵੀ ਸ਼ਾਇਦ ਬੱਚਾ ਚੁੱਕ ਗਿਆ।
ਨਹੀਂ ਨਹੀਂ ਨਹੀਂ,
ਤੇ ਫਿਲਹਾਲ ਮੇਰਾ ਵੀਰ ਟਾਈਮ ਤੋਂ ਟਾਈਮ ਆਪਣੀ ਤਸੱਲੀ ਕਰ ਲਿਓ ਕਿ ਕਿਸੇ ਵੀਰ ਦੇ ਮਨ ਦੇ ਵਿੱਚ ਕੋਈ ਡਾਊਟ ਨਾ ਰਵੇ, ਠੀਕ ਆ। ਸੋ 16 ਕਿਲੋ,
ਆਪਦਾ ਸੌਦਾ ਕਰਕੇ ਰਕਾ ਕੇ ਚੋ ਕੇ ਤਸੱਲੀ ਕਰਕੇ ਖੜਨਾ।
ਹਾਂ ਬਿਲਕੁਲ ਠੀਕ ਆ। ਅੱਛਾ ਵੀਰ ਸ਼ੇਰੇ, ਇਹ ਆਪਾਂ ਦੇਣੀ ਕਿੰਨੇ ਦੀ ਸੀਗੀ?
ਸੰਧੂ ਸਾਹਿਬ ਵੱਛੀ ਤੇ ਜ਼ਿਆਦੀ ਆ, ਚਲੋ 52,000 ਦੀ ਦੇ ਦੀ,
ਆ 51 ਦੀ, 52 ਦੀ।
52 ਦੀ, 50 ਦੇ ਦੋ, 52,000। ਪੂਰੇ ਵੱਡੇ ਕੱਦ ਕਾਠ ਦੀ ਵਹਿੜ ਆ। ਇਹ ਗੱਲੋਂ ਕੁਸੀ ਨਹੀਂ।
ਲਓ ਵੀ ਦੋਸਤੋ, ਇਹ ਵੀ ਜ਼ਿਕਰਯੋਗ ਇੱਕ ਵਾਰੀ ਫੇਰ ਕਰ ਦਿੰਦੇ ਆ, ਪੂਰੇ ਵੱਡੇ ਕੱਦ ਬੁੱਤ ਵਿੱਚ ਆ। ਜਿੰਨੀਆਂ ਵਹਿੜਾਂ ਦਿਖਾਈਆਂ ਉਹਨਾਂ ਸਾਰੀਆਂ ਦੇ ਵਿੱਚੋਂ ਵੱਡੀ ਆ। ਤੇ ਬਹਿਣੀ ਵਾਲੀ ਸਾਈਡ ਤੋਂ ਵੀ ਤੁਹਾਨੂੰ ਇਧਰੋਂ ਦਿਖਾ ਦਿੰਦੇ ਆਪਾਂ, ਕਰੋ ਚੈੱਕ।
ਅਗਲਿਆਂ ਥਾਂ ਦੁੱਧ ਹੈਗਾ, ਮਗਰਲੇ ਚੁੰਗੀ ਤੁਹਾਨੂੰ ਸਾਫ਼ ਹੀ ਕਰ ਦਿੰਦੇ।
ਆਹੋ, ਬੱਚਾ ਚੰਗਾ ਰੇ ਲੱਗਾ ਰਿਹਾ ਕਿਤੇ।
ਉਹ ਵੇਖਿਆ ਨਹੀਂ, ਮੈਂ ਵੀ ਅੰਦਰ ਚਲੇ ਗਿਆ ਦੇਖੋ। ਬਾਕੀ ਇਹ ਵੀ ਉਹ ਨਹੀਂ ਕੋਈ ਦੇਖੋ ਚਵਾਈ
ਆਹ ਦੇਖੋ, ਲਓ ਵੀ
ਇਹ ਬਹਿ ਨਹੀਂ ਦੇਣਾ ਕਿ ਇਹਨੇ ਕੀ ਆਖਣਾ।
ਅਗਲੇ ਥਣ ਕਰੋ ਚੈੱਕ।
ਮਗਰਲਿਆਂ ਚੋਂ ਮਾਰ ਦਿੰਦੇ ਜਿਹੜੀਆਂ ਦੋ ਦੋ ਟਾਉਣਗੀਆਂ। ਬਾਕੀ ਇਦਾਂ ਕੋਈ ਡੰਗਰ ਬਹਿ ਨਹੀਂ ਦਿੰਦਾ।
ਆਹ ਮਗਰਲੇ ਥਣ ਦੇਖੋ ਜੀ,
ਬਾਕੀ ਉਹ ਗੱਲ ਦੀ ਆਪਣੀ ਗਰੰਟੀ ਆ, ਉਹ ਧਾਰ ਦਾ ਬੜਾ ਫਰਕ ਹੋਊਗਾ ਮਗਰਲਿਆਂ ਥਾਂ ਦਾ, ਐ ਇੱਕੋ ਜਿਹੇ ਬਰਾਬਰ ਵਰਨਗੇ, ਪਰ ਹੁਣ ਬੱਚਾ ਜੋ ਦੋਵੇਂ ਥਾਂ ਚੁੰਗ ਗਿਆ ਮਗਰਲੇ।
ਠੀਕ ਹੈ ਜੀ। ਲਓ ਦੋਸਤੋ, ਇਹ 52,000 ਦੀ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ। ਸੋ ਮਾਨਤਾਨ ਛੋੜ ਛੱਪਾ ਉਹ ਕੱਲੇ ਕੱਲੇ ਪਸ਼ੂ ਦੇ ਵਿੱਚੋਂ ਵਾਰ-ਵਾਰ ਕਿਹਾ ਕੋਈ ਜ਼ਿਆਦਾ ਨਹੀਂਗਾ, ਛੋੜ ਛੱਪਾ ਹਰ ਇੱਕ ਪਸ਼ੂ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਜੋ ਵੀ ਗੁੰਜਾਇਸ਼ ਆ ਮੌਕੇ ਤੇ। ਇਹ ਅੱਜ ਨਗ ਨੇ ਟੋਟਲ ਵੀਰ ਸ਼ੇਰੇ ਦੇ ਕੋਲ ਔਲਖ ਡੇਅਰੀ ਫਾਰਮ ਤੇ ਅੱਜ ਆਪਣੀ ਵਿਜ਼ਿਟ ਸੀਗੀ ਤੇ ਟੋਟਲ 5 ਪਸ਼ੂ ਤੁਹਾਨੂੰ ਦਿਖਾ ਦਿੱਤੇ ਆ। ਸੋ ਪੰਜੇ ਪਸ਼ੂਆਂ ਦੀ ਤਸੱਲੀ ਜਿਹੜੀ ਦੋਸਤੋ ਨਾਲ ਦੀ ਨਾਲ ਜਿੰਨੇ ਪਸ਼ੂਆਂ ਦੀ ਆਪਾਂ ਕਰਵਾ ਦਿੱਤੀ ਆ। ਸੋ ਬਾਕੀ ਜਿਹੜਾ ਕੋਈ ਮੇਰਾ ਵੀਰ ਇੱਥੇ ਆਣ ਕੇ ਕਰਨੀ ਚਾਹੁੰਦਾ ਤਸੱਲੀ ਤੇ ਪੈਸੇ ਖਰਚ ਕਰਨੇ ਆਪਣਾ ਹੱਕ ਸਮਝ ਕੇ ਤੁਸੀਂ ਵੀ ਤਸੱਲੀ ਕਰ ਲਓ।
ਆ ਕੇ ਤਸੱਲੀ ਕਰਕੇ ਖੜੇ ਜੀ।
ਠੀਕ ਆ। ਤੇ ਇਹ ਨਗ ਨੇ ਅੱਜ ਟੋਟਲ 5, ਜਿਨ੍ਹਾਂ ਦੇ ਵਿੱਚੋਂ ਇੱਕ ਮੱਝ, ਇੱਕ ਗੱਬਣ ਵੈੜ ਤੁਹਾਨੂੰ ਤਿਆਰੀ ਵਾਲੀ ਦਿਖਾਈ ਆ। ਬਾਕੀ ਪਸ਼ੂ ਸਾਰੇ ਸੂਏ ਸਵਾਇਆ ਦੁੱਧ ਤੇ ਬੌਲੇ ਤੇ ਚੱਲਣ ਡਏ ਨੇ। ਬਾਕੀ ਨੰਬਰ ਆਪਾਂ ਲੈ ਲੈਨੇ ਆ ਵੀਰ ਸ਼ੇਰੇ ਤੇ, ਜਿਨ੍ਹਾਂ ਤੇ ਤੁਸੀਂ ਜਿਹੜੀ ਆ ਕਾਲ ਕਰਨੀ ਆ। ਠੀਕ ਆ। ਲੈ ਵੀਰ ਸ਼ੇਰੇ, ਇੱਕ ਨੰਬਰ ਬੋਲੀ ਆਪਣੇ।
ਨੰਬਰ ਜੀ 77105 ਤੇ 77000।
ਠੀਕ ਆ ਜੀ। ਹੋਰ ਕੋਈ ਗੱਲਬਾਤ ਜੀ?
ਬਸ ਵਧੀਆ, ਮਿਹਰਬਾਨੀ, ਚੜ੍ਹਦੀ ਕਲਾ।
ਠੀਕ ਹੈ ਭਰਾ।
ਗੱਲਬਾਤ ਵਧੀਆ, ਕਿਰਪਾ ਤੁਹਾਡੀ, ਮਾਲ ਵਿਕ ਜਾਂਦਾ ਮਿੰਟੋ ਮਿੰਟ।
ਠੀਕ ਹੈ ਵੀਰ ਜੀ। ਲਓ ਦੋਸਤੋ,
ਐਵੇਂ ਇੱਕ ਤਾਂ ਕਹਿਣ ਦੀ ਗੱਲ ਹੈ, ਮਾਲ ਤੇ ਬਸ ਪਾਉਣ ਦੀ ਗੱਲ ਜੇ।
ਹਾਂ,
ਉਹ ਮੁੱਲ ਜਾਇਜ਼ ਹੋਣ, ਮਾਲ ਸੁਥਰਾ ਹੋਵੇ, ਗਾੜੀ ਵਿਕਣਾ ਹੀ ਵਿਕਣਾ ਕਿਉਂ, ਹਰ ਇੱਕ ਭੈਣ ਭਰਾ ਨੇ ਲੈਣਾ ਵੇਚਣਾ ਸਭ ਨੇ, ਦੁਨੀਆਦਾਰੀ ਚੱਲਦੀ ਇਸ ਤਰ੍ਹਾਂ।
ਬਿਲਕੁਲ ਜੀ, ਬਿਲਕੁਲ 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 ਸਹੀ ਹੈ ਜੀ, ਸਹੀ ਹੈ, ਸਹੀ। ਲਓ ਦੋਸਤੋ, ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇਹ ਪਸ਼ੂ ਤੁਹਾਨੂੰ ਦਿਖਾਉਣੇ ਸੀਗੇ। ਪਸ਼ੂ ਪਸੰਦ ਆਏ ਹੋਣਗੇ, ਵੀਡੀਓ ਵੱਧ ਤੋਂ ਵੱਧ ਅੱਗੇ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਆਪਣੀ ਸ਼ੇਅਰ ਕਰ ਦਿਓ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।